ਸ਼੍ਰੋਮਣੀ akalidal ਦੀ ਕੀ ਹਾਲਤ ਹੈ, ਇਹ ਹੁਣ ਤੱਕ ਆਉਂਦਿਆਂ ਹਰ ਕਿਸੇ ਨੂੰ ਇਹ ਪ੍ਰਤੀਤ ਹੋ ਚੁੱਕਿਆ ਹੈ ਕਿ ਚੱਲਦਾ ਪਿਆ ਹਰ ਕੋਈ ਜਾਣਦਾ ਹੈ। ਡਾਕਟਰ ਸੁੱਖੀ ਪਾਰਟੀ ਛੱਡ ਚੁੱਕੇ ਨੇ, ਸਿਟਿੰਗ ਐਮਐਲਏ ਪਾਰਟੀ ਛੱਡ ਗਏ ਨੇ ਔਰ ਉਹਨਾਂ ਦੇ ਪਿੱਛੇ ਹੁਣ ਮਨਪ੍ਰੀਤ ਇਆਲੀ ਵੀ ਜਿਹੜਾ ਚਰਚਾ ਚੱਲਦੀ ਪਈ ਹੈ ਕਿ ਉਹ ਵੀ ਛੱਡ ਸਕਦੇ ਨੇ। ਖੈਰ, ਇਹੋ ਜਿਹੀ ਸਥਿਤੀ ਦੇ ਵਿੱਚ ਜਿੱਥੇ ਆਲਰੇਡੀ 3 ਹੀ ਐਮਐਲਏ ਜਿੱਤੇ ਸੀ 2022 ਦੇ ਵਿੱਚ, ਉਹਨਾਂ ਦੇ ਵਿੱਚੋਂ ਵੀ ਜੇ 2 ਚਲੇ ਜਾਂਦੇ ਨੇ ਤਾਂ ਪਿੱਛੇ ਤਾਂ ਸਿਰਫ ਗਨੀਵ ਕੌਰ ਮਜੀਠੀਆ ਹੀ ਬਚਦੇ ਨੇ। ਇਹੋ ਜਿਹੀ ਸਥਿਤੀ ਦੇ ਵਿੱਚ sukhbirbadal ਜਾਂ ਸ਼੍ਰੋਮਣੀ akalidal ਕਿਸ ਸਥਿਤੀ ਦੇ ਵਿੱਚ ਹੋਵੇਗਾ, ਇਹ ਸਮਝਿਆ ਜਾ ਸਕਦਾ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਕ ਵੱਖਰੀ ਰਣਨੀਤੀ ਦੇ ਨਾਲ ਅੱਗੇ ਆਉਂਦੇ ਨਜ਼ਰ ਆ ਰਹੇ ਨੇ, ਦੁਬਾਰਾ ਹਮਲਾਵਰ ਹੋਏ ਨਜ਼ਰ ਆ ਰਹੇ sukhbirbadal ਆਪਣੇ ਜੋਸ਼ ਦੇ ਨਾਲ, ਆਪਣੇ ਤੈਸ਼ ਦੇ ਨਾਲ ਵਿਰੋਧੀਆਂ ਦੇ ਉੱਤੇ ਤੰਜ ਕੱਸਦੇ, ਪਰ ਲੋਕਾਂ ਨੂੰ ਹਲੂਣਦੇ ਜ਼ਰੂਰ ਦੱਸਿਆ ਜਾ ਰਿਹਾ ਹੈ ਕਿ sukhbirbadal ਹੁਣ ਇੱਕ ਵੱਖਰੀ ਰਣਨੀਤੀ ਅਖਤਿਆਰ ਕਰ ਸਕਦੇ ਨੇ। ਪਰ ਉਸ ਤੋਂ ਪਹਿਲਾਂ ਗੱਲ ਕਰੀਏ sukhbirbadal ਦੀ ਤਾਂ ਇੱਕ ਵੱਖਰੇ ਹੀ ਅੰਦਾਜ਼ ਦੇ ਵਿੱਚ ਲੋਕਾਂ ਨੂੰ ਹਲੂਣਦੇ ਨਜ਼ਰ ਆਏ ਨੇ, ਲੋਕਾਂ ਸਾਹਮਣੇ ਤਰਲੇ ਪਾਉਂਦੇ ਨਜ਼ਰ ਆਏ ਨੇ ਔਰ ਖਾਸ ਕਰਕੇ ਸਿਆਸੀ ਪੱਧਰ ਦੇ ਉੱਤੇ ਲੋਕਾਂ ਨੂੰ ਪ੍ਰੇਰਦੇ ਨਜ਼ਰ ਆਏ ਨੇ, ਕਿਉਂਕਿ ਜੋ ਹਾਲਾਤ ਬਣੇ ਹੋਏ ਨੇ ਉਹ ਹਰ ਕਿਸੇ ਨੇ ਦੇਖ ਲਿਆ। 2014 ਦੀਆਂ ਲੋਕ ਸਭਾ ਇਲੈਕਸ਼ਨਸ ਤੋਂ ਬਾਅਦ ਕੀ ਕੁਝ ਬਣਿਆ, 2017 ਦੇ ਵਿੱਚ ਕਿੱਦਾਂ akalidal ਦੇ ਪੈਰ ਨਹੀਂ ਟਿਕਣ ਦਿੱਤੇ ਗਏ, 2019 ਦੇ ਵਿੱਚ ਕੀ ਬਣਿਆ, ਫਿਰ 2022 ਦੇ ਵਿੱਚ ਕੀ ਬਣਿਆ, ਫਿਰ ਹੁਣ 2024 ਦੇ ਵਿੱਚ ਕੀ ਬਣਿਆ, ਹਰ ਕਿਸੇ ਨੇ ਦੇਖਿਆ ਆ। ਔਰ ਇਹਨਾਂ ਪਰਿਸਥਿਤੀਆਂ ਦੇ ਆਧਾਰ ਦੇ ਉੱਤੇ akalidal ਕਿੱਥੇ ਸਟੈਂਡ ਕਰਦਾ ਪਿਆ ਇਹ ਵੀ ਹਰ ਕੋਈ ਜਾਣਦਾ ਆ। ਜਿੱਦਾਂ ਜਿੱਦਾਂ ਸਾਲ ਵੱਧਦੇ ਗਏ, ਲੋਕ ਸਭਾ ਵਿਧਾਨ ਸਭਾ ਚੋਣਾਂ ਦੇ ਵਿੱਚ akalidal ਨਿਘਾਰ ਵੱਲ ਵੱਧਦਾ ਗਿਆ, ਇਹ ਹਰ ਕੋਈ ਜਾਣਦਾ। ਔਰ ਹੁਣ ਜਦੋਂ ਵਿਧਾਨ ਸਭਾ ਚੋਣਾਂ ਹੋ ਕੇ ਹਟੀਆਂ ਨੇ, ਉਹਦੇ ਵਿੱਚ 3 ਸੀਟਾਂ ਔਰ ਉਹਨਾਂ ਦੇ ਵਿੱਚੋਂ ਵੀ ਇੱਕ ਲੀਡਰ ਜਾ ਚੁੱਕਿਆ, ਇੱਕ ਜਾਣ ਦੀ ਕਗਾਰ ਤੇ ਐਮਐਲਏ ਜਿਹੜਾ ਉਹ ਦਾਖਾ ਦੇ ਮਨਪ੍ਰੀਤ ਇਆਲੀ ਉਹ ਦੱਸੇ ਜਾ ਰਹੇ ਨੇ। ਜਦਕਿ ਦੂਜੇ ਪਾਸੇ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਨਾ ਮਾਤਰ ਵੋਟਾਂ ਪਈਆਂ, ਮਹਿਜ਼ 1200 1250 ਦੇ ਕਰੀਬ ਵੋਟਾਂ ਪਈਆਂ, ਜਿਸ ਤੋਂ ਬਾਅਦ akalidal ਦਾ ਖਾਤਾ ਜਿਹੜਾ ਉਹ ਕਲੋਜ਼ ਹੋ ਜਾਂਦਾ। ਬੁਰੀ ਤਰ੍ਹਾਂ ਲੋਕ ਸਭਾ ਇਲੈਕਸ਼ਨਸ ਦੇ ਵਿੱਚ, ਜਿਹੜੀਆਂ 2024 ਦੀਆਂ ਲੋਕ ਸਭਾ ਇਲੈਕਸ਼ਨਸ ਨੇ, ਸਿਰਫ ਇੱਕ ਸੀਟ ਜਿੱਤੇ, ਉਹ ਵੀ ਬੀਬੀ ਹਰਸਿਮਰਤ ਕੌਰ ਬਾਦਲ ਵਾਲੀ, ਜਦਕਿ ਦੂਜੇ ਪਾਸੇ 10 ਸੀਟਾਂ ਦੇ ਉੱਤੇ ਜ਼ਮਾਨਤ ਜ਼ਬਤ ਕਰਵਾਈ ਹੈ। ਸਾਫ਼ ਤੌਰ ਤੇ ਸਮਝਿਆ ਜਾ ਸਕਦਾ ਹੈ ਕਿ ਕਿਹਨਾਂ ਸਥਿਤੀਆਂ ਦੇ ਵਿੱਚੋਂ sukhbirbadal ਜਾਂ ਸ਼੍ਰੋਮਣੀ akalidal ਲੰਘਦਾ ਪਿਆ। ਹੁਣ ਇਹੋ ਜਿਹੇ ਹਾਲਾਤਾਂ ਦੇ ਵਿੱਚ sukhbirbadal ਕਿਸ ਤਰ੍ਹਾਂ ਰਿਐਕਟ ਕਰਨਗੇ, ਉਹਦਾ ਇੱਕ ਸਾਫ਼ ਸੁਥਰਾ ਮੁਜੱਸਮਾ ਜਿਹੜਾ ਇੱਕ ਐਗਜ਼ਾਮਪਲ ਹੈ ਉਹ ਸਾਹਮਣੇ ਪ੍ਰਤੀਤ ਆਈ। ਆਓ ਦੇਖਦੇ ਹਾਂ ਕੀ ਬੋਲਿਆ sukhbirbadal।
ਦੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਹੈ, ਇਕੱਲਾ ਰਾਜ ਕਰਨ ਵਾਸਤੇ ਆਉਂਦੇ ਹੈ, ਸੇਵਾ ਕਰਨ ਵਾਸਤੇ ਨਹੀਂ। ਸੇਵਾ ਉਹ ਕਰਦਾ ਜਿਹਨੂੰ ਦਰਦ ਹੋਏ, ਜਿਹਨੂੰ ਪੰਜਾਬ ਨਾਲ ਲਗਾਅ ਹੋਏ, ਕੌਮ ਨਾਲ ਲਗਾਅ ਹੋਏ, ਜਿਹੜਾ ਆਪਣੇ ਪੰਜਾਬ ਨੂੰ ਆਪਣਾ ਘਰ ਸਮਝੇ। akalidal ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਇੱਥੇ ਹੈ, ਤੁਹਾਡੇ ਵਾਸਤੇ ਹੈ। ਆ ਕਾਂਗਰਸੀ, ਆ ਝਾੜੂ ਵਾਲੇ, ਆ ਬੀਜੇਪੀ, ਇਹਨਾਂ ਦਾ ਕੋਈ ਲਗਾਅ ਪੰਜਾਬ ਨਾਲ ਨਹੀਂ। ਇਹਨਾਂ ਨੂੰ ਹੁਕਮ ਆਉਂਦੇ ਆ ਦਿੱਲੀ ਦੇ, ਇਹਨਾਂ ਦੇ ਹੁਕਮਰਾਨਾਂ ਤੋਂ। ਜੋ ਦਿੱਲੀ ਦੀਆਂ ਪਾਰਟੀਆਂ ਕਹਿੰਦੀਆਂ ਉਹੀ ਕਰਦੀਆਂ। ਇਹਨਾਂ ਦੇ ਪ੍ਰਧਾਨ ਕਹਿੰਦੇ ਦਿੱਲੀ ਬੈਠੇ, ਅਸੀਂ ਇਕੱਲੇ ਜਿਹੜਾ ਆਪਣਾ ਸਿਰ ਵਢਾ ਸਕਦੇ ਹਾਂ। ਆਹੀ ਮੈਂ ਕਹਿਣਾ ਚਾਹੁੰਦਾ, ਆਪਾਂ ਸਮਝਦੇ ਨਹੀਂ, ਆਪਾਂ ਲਾਰਿਆਂ ਚ ਆ ਜਾਂਦੇ ਹਾਂ, ਗੱਲਾਂ ਚ ਆ ਜਾਂਦੇ ਹਾਂ, ਇਹਨਾਂ ਦੀਆਂ ਝੂਠੀਆਂ ਗਰੰਟੀਆਂ ਚ ਆ ਜਾਂਦੇ ਹਾਂ। ਆਪਾਂ 10 ਸਾਲ ਆਪਣੇ, 8 ਸਾਲ ਬਰਬਾਦ ਕਰਤੇ ਆਪਣੇ। ਆਹ ਦੇਖ ਲਓ, 8 ਸਾਲ ਆਪਣੇ ਤੋਂ ਅੱਗੇ ਵਧ ਗਿਆ ਹਰਿਆਣਾ, ਆਪਣੇ ਤੋਂ ਅੱਗੇ ਵਧ ਗਿਆ ਯੂਪੀ। ਜਿਹੜੇ ਲੋਕ ਅੱਜ ਯੂਪੀ ਜਾ ਕੇ ਦੇਖੋ ਕਿੰਨੀ ਤਰੱਕੀ ਹੋ ਗਈ, ਬਿਹਾਰ 'ਚ ਹੋ ਰਹੀ ਹੈ। ਹੌਲੀ ਹੌਲੀ ਜਿਹੜੇ ਲੋਕ ਯੂਪੀ ਬਿਹਾਰ ਤੋਂ ਇੱਥੇ ਆਉਂਦੇ ਸੀ, ਉਹ ਆਉਣੇ ਬੰਦ ਹੋ ਜਾਣਗੇ। ਅੱਜ ਆਪਣੇ ਲੋਕ ਬਾਹਰ ਭੱਜ ਰਹੇ। ਕਿਉਂ ਭੱਜ ਰਹੇ ਹੈ? ਉੱਥੇ ਦਿਹਾੜੀਆਂ ਕਰਦੇ ਐ, ਉੱਥੇ ਖੇਤਾਂ 'ਚ ਕੰਮ ਕਰਦੇ ਐ, ਉੱਥੇ ਨਾਲੀਆਂ ਸਾਫ਼ ਕਰਦੇ ਐ, ਬਾਥਰੂਮ ਸਾਫ਼ ਕਰਦੇ ਐ। ਕਿਉਂ? ਕਿਉਂਕਿ ਇੱਥੇ ਉਹਨਾਂ ਵਾਸਤੇ ਤਰੱਕੀ ਨਹੀਂ ਕਰਾਈ। ਜਿਹੜੀਆਂ ਗੱਡੀਆਂ ਕੰਮ ਸ਼ੁਰੂ ਕੀਤੇ ਸੀ, ਸਾਰੇ ਰੁਕ ਗਏ ਐ। ਜਿਹੜੀਆਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ, ਦੇਖੋ ਮੁੱਖ ਦਿੱਲੀਓਂ ਗਡਕਰੀ ਦੀ ਚਿੱਠੀ ਆਈ ਹੈ ਕਿ ਮੈਂ ਜਿਹੜੇ ਸੜਕਾਂ ਦੇ ਪ੍ਰੋਜੈਕਟ ਬਣਾ ਰਿਹਾ, ਜਿਹੜੇ ਅਕਾਲੀ ਸਰਕਾਰ ਨੇ ਮਨਜ਼ੂਰ ਕੀਤੇ ਸੀ, ਅੱਜ ਮੈਂ ਬੰਦ ਕਰ ਰਿਹਾ ਕਿਉਂਕਿ ਝਾੜੂ ਵਾਲੇ ਨੇ ਗੰਦ ਪਾਇਆ। ਆਪਣੀ ਫੋਟੋ ਲਾਉਣ ਪਿੱਛੇ ਆ ਜਿਹੜੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਹੈ, ਕਿਹੜਾ ਮੁਹੱਲਾ ਕਲੀਨਿਕ ਹੈ? ਆਪਣੇ ਸੇਵਾ ਕੇਂਦਰਾਂ ਦੇ ਉੱਤੇ ਆਪਣੀ ਫੋਟੋ ਲਾਤੀ, ਉਹਨੂੰ ਨਾਂ ਦੇਤਾ ਮੁਹੱਲਾ ਕਲੀਨਿਕ। ਪਿੰਡਾਂ ਦੇ ਡਾਕਟਰਾਂ ਨੂੰ ਕੱਢ ਕੇ ਪਿੰਡਾਂ 'ਚ ਉਸ ਕਲੀਨਿਕ 'ਚ ਬਿਠਾਤਾ। ਜਿਹੜੇ ਪਿੰਡਾਂ ਦੀਆਂ ਡਿਸਪੈਂਸਰੀਆਂ ਦਵਾਈਆਂ ਸੀ, ਕੱਢ ਕੇ ਉੱਥੇ ਭੇਜ ਦਿੱਤੀਆਂ, ਆਪਣੀ ਫੋਟੋ ਲਾਤੀ। ਸੈਂਟਰ ਨੇ ਕਿਹਾ ਕਿ ਅਸੀਂ ਪੈਸਾ ਦੇ ਰਹੇ ਹਾਂ, ਆਪਣੀ ਫੋਟੋ ਲਾਉਣੀ ਬੰਦ ਕਰ। ਕਹਿੰਦਾ ਮੈਂ ਲਾਉਣੀ ਆਪਣੀ ਫੋਟੋ। ਅੱਜ 1000 ਕਰੋੜ ਰੁਪਇਆ ਬੰਦ ਪਿਆ ਹੋਣਾ, ਹਰ ਸਾਲ 1000 ਕਰੋੜ ਜਿਹੜੀ ਤੁਹਾਡੀ ਸਿਹਤ ਵਾਸਤੇ ਆਉਣਾ ਸੀ। ਇਹ ਜੇ ਅਨੇਕਾਂ ਐਗਜ਼ਾਮਪਲ ਹੈ ਕਿ ਇਸ ਝਾੜੂ ਵਾਲੀ ਸਰਕਾਰ ਨੇ ਕਿਵੇਂ ਪੰਜਾਬ ਨੂੰ ਬਰਬਾਦ ਕਰ ਦਿੱਤਾ, ਕਿਵੇਂ ਕਾਂਗਰਸ ਨੇ 5 ਸਾਲ ਆਪਾਂ ਨੂੰ ਪਿੱਛੇ ਧੱਕ ਦਿੱਤਾ। ਤੁਸੀਂ ਜਾਣਦੇ ਹੋ, ਯਾਦ ਕਰੋ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਮੈਂ ਉਪ ਮੁੱਖ ਮੰਤਰੀ ਸੀ। ਹਰ ਦੂਜੇ ਦਿਨ ਕੋਈ ਸੜਕ ਬਣ ਰਹੀ ਹੈ, ਕੋਈ ਪੁਲ ਬਣ ਰਿਹਾ ਹੈ, ਕੋਈ ਸਕੂਲ ਬਣ ਰਿਹਾ ਹੈ, ਕੋਈ ਫੈਕਟਰੀ ਲੱਗ ਰਹੀ ਹੈ। ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਤੁਸੀਂ ਦੇਖਦੇ ਹੁੰਦੇ ਸੀ, ਅੱਜ ਕੋਈ ਦਿਖਦਾ ਰੇਲਵੇ ਫਾਟਕ? ਮੈਨੂੰ ਯਾਦ ਹੈ, ਮੈਂ ਇੱਕ ਦਿਨ ਜਦੋਂ ਉਪ ਮੁੱਖ ਮੰਤਰੀ ਬਣਿਆ ਤੇ ਮੈਂ ਮਹਿਕਮੇ ਵਾਲਿਆਂ ਨੂੰ ਬੁਲਾਇਆ। ਮੈਂ ਕਿਹਾ ਯਾਰ ਬਹੁਤ ਜ਼ਿਆਦਾ ਰੇਲਵੇ ਫਾਟਕ ਹੈ, ਲੋਕੀ ਬੜੇ ਦੁਖੀ ਹੈ, ਮੈਨੂੰ ਦੱਸੋ ਕਿੰਨੇ ਰੇਲਵੇ ਫਾਟਕਾਂ ਤੇ ਆਪਾਂ ਪੁਲ ਬਣਾ ਸਕਦੇ ਹਾਂ? ਕਹਿੰਦੇ 190 ਪੁਲ ਬਣਾਉਣੇ ਪੈਣੇ ਆ। ਮੈਂ ਉਸੇ ਦਿਨ ਦਸਤਖਤ ਕਰਕੇ ਸਾਰੇ ਮਨਜ਼ੂਰ ਬਣਾਤੇ। ਹੁਣ ਦੱਸੋ ਕਿਤੇ ਦੇਖਿਆ ਕਿਤੇ?
ਅੱਜ ਤੁਸੀਂ ਚੰਡੀਗੜ੍ਹ ਜਾਂਦੇ ਹੋ, ਲੁਧਿਆਣੇ ਜਾਂਦੇ ਹੋ, ਲੁਧਿਆਣੇ ਤੋਂ ਚੰਡੀਗੜ੍ਹ ਜਾਂਦੇ ਹੋ, ਲੁਧਿਆਣੇ ਤੋਂ ਮੋਗੇ ਜਾਂਦੇ ਹੋ, ਚੰਡੀਗੜ੍ਹ ਤੋਂ ਬਠਿੰਡੇ ਜਾਂਦੇ ਹੋ, ਪਠਾਨਕੋਟ ਤੋਂ ਅੰਮ੍ਰਿਤਸਰ ਆਉਂਦੇ ਹੋ, ਅੰਮ੍ਰਿਤਸਰ ਤੋਂ ਤੁਸੀਂ ਬਠਿੰਡੇ ਜਾਂਦੇ ਹੋ। ਸੜਕਾਂ ਦੇਖੀਆਂ? ਅੱਜ ਜਿਹੜੀ ਬਿਜਲੀ ਹੈ, ਜੇ akalidal ਉਹ ਥਰਮਲ ਪਲਾਂਟ ਨਾ ਬਣਾਉਂਦਾ, ਅੱਜ ਗਰਮੀ ਮਰ ਜਾਣਾ ਸੀ ਤੁਸੀਂ। ਉਦੋਂ ਬੜੇ ਕਹਿੰਦੇ ਸੀ ਕਿ ਅਸੀਂ ਇਹਦਾ ਇਨਕੁਆਇਰੀ ਕਰਾਵਾਂਗੇ। ਮੈਂ ਕਿਹਾ ਕਰਾ ਲਓ। ਕਿਉਂ ਨਹੀਂ ਕਰਾਉਂਦੇ? ਕਿਉਂਕਿ ਉਹਨੂੰ ਪਤਾ ਹੈ ਡੱਕਾ ਤਾਂ ਤੋੜਨਾ ਨਹੀਂ। ਸਭ ਤੋਂ ਸਸਤੇ ਅਸੀਂ ਥਰਮਲ ਪਲਾਂਟ ਬਣਾਏ, ਜਿਹਦੇ ਕਰਕੇ ਅੱਜ ਪੰਜਾਬ ਬਚਿਆ ਪਿਆ ਹੈ। ਪਿਛਲੇ 7 ਸਾਲਾਂ 'ਚ ਇੱਕ ਨਵਾਂ ਬਿਜਲੀ ਦਾ ਯੂਨਿਟ ਨਵਾਂ ਨਹੀਂ ਬਣਾਇਆ ਇਹਨਾਂ ਨੇ। ਜੋ ਕੁਝ ਬਣਿਆ ਸਾਰਾ akalidal ਦੀ ਸਰਕਾਰਾਂ ਨੇ ਬਣਾਇਆ। ਹੁਣ ਅਗਲੇ ਸਾਲਾਂ 'ਚ ਦੇਖ ਲਓ ਕਿਵੇਂ ਕੱਟ ਲੱਗਣਾ ਹੈ, ਕਿਉਂਕਿ ਇਹਨਾਂ ਨੇ ਤਾਂ ਕੁਝ ਕੀਤਾ ਹੀ ਨਹੀਂ। ਮੈਨੂੰ ਦੁੱਖ ਹੁੰਦਾ ਜਦੋਂ ਸੇਵਾ ਕੇਂਦਰ ਮੈਂ ਬਣਾਏ ਤੁਹਾਡੇ ਪਿੰਡਾਂ 'ਚ, ਬੰਦ ਕਰ ਦਿੱਤੇ ਇਹਨਾਂ ਨੇ। ਜਿਹੜੀ ਮੁਫਤ ਦਵਾਈ ਦੀ ਦੁਕਾਨਾਂ ਸੀ ਬਣਾਈਆਂ ਸਰਕਾਰੀ ਹਸਪਤਾਲਾਂ ਦੇ ਨਾਲ, ਬੰਦ ਕਰ ਦਿੱਤੀਆਂ ਇਹਨਾਂ ਨੇ। ਅੱਜ ਤਨਖਾਹਾਂ ਆਉਂਦੀਆਂ ਨਹੀਂ ਮੁਲਾਜ਼ਮਾਂ ਦੀਆਂ। ਮੇਰੇ ਕੋਲੇ ਮੁਲਾਜ਼ਮ ਆਏ, 20-20 ਦਿਨ ਹੋ ਜਾਂਦੇ ਐ, ਤਨਖਾਹ ਨਹੀਂ ਆਉਂਦੀ। ਕੋਈ ਸਰਕਾਰ ਲੱਗਦੀ ਹੈਗੀ ਤੇ ਫਿਰ ਕਿਉਂ ਨਹੀਂ ਜਾਗਦੇ ਆਪਾਂ? ਕੀ ਆਪਾਂ 5 ਸਾਲ ਹੋਰ ਖਰਾਬ ਕਰਨੇ ਆ? 10 ਸਾਲ ਜ਼ਿੰਦਗੀ ਦੇ ਖਰਾਬ ਹੋ ਗਏ। ਜਿਹੜਾ 20 ਸਾਲ ਦਾ ਬੱਚਾ ਸੀ 30 ਸਾਲ ਦਾ ਹੋ ਜਾਣਾ ਹੈ, 30 ਸਾਲ ਵਾਲਾ 40 ਸਾਲ ਦਾ ਹੋਣਾ ਹੈ। ਜੇ 5 ਸਾਲ ਹੋਰ ਖਰਾਬ ਕਰਤੇ ਤੇ ਫਿਰ ਆਪਾਂ ਨੂੰ ਕੋਈ ਨਹੀਂ।
Subscribe to Oneindia channel and never miss an update.